ਪੰਜਾਬ ਉੱਤੇ ਕੱਲ੍ਹ ਨੂੰ ਤਗੜੀ ਬੱਦਲਵਾਈ ਪਹਿਰਾ ਦੇਵੇਗੀ। ਸਭ ਤੋਂ ਪਹਿਲਾਂ ਸੈਟਲਾਈਟ ਤਸਵੀਰਾਂ ਦੇਖੋ। ਤਸਵੀਰਾਂ ਵਿੱਚ ਸਾਫ਼-ਸਾਫ਼ ਨਜ਼ਰ ਆ ਰਿਹਾ ਕਿ ਪੱਛਮੀ ਹਿੱਸਿਆਂ ਦੇ ਵਿੱਚ ਤਗੜੀ ਆ ਜਿਹੜੀ ਬੱਦਲਵਾਈ ਬਣੀ ਹੋਈ ਆ ਤੇ ਉਹ ਹੌਲੀ-ਹੌਲੀ ਪੰਜਾਬ ਦੇ ਵੱਲ ਨੂੰ ਵੱਧਦੀ ਆ ਰਹੀ ਆ। ਜਿਵੇਂ ਕਿ ਪਿਛਲੀ ਵੀਡੀਓ 'ਚ ਦੱਸਿਆ ਸੀ ਕਿ ਅੱਜ ਦਾ ਦਿਨ ਆ ਜਿਹੜਾ ਉਹ ਹੁਮਸ ਭਰਿਆ ਰਹੇਗਾ, ਭਾਵ ਹਲਕੀਆਂ ਫੁਲਕੀਆਂ ਹਵਾਵਾਂ ਚੱਲਣਗੀਆਂ, ਹਲਕੇ ਬੱਦਲਵਾਈ ਪੰਜਾਬ ਦੇ ਵਿੱਚ ਦੇਖਣ ਨੂੰ ਮਿਲੇਗੀ। ਭਾਵ ਪੰਜਾਬ ਦੇ ਉੱਤਰੀ ਇਲਾਕੇ ਜਿਵੇਂ ਪਠਾਨਕੋਟ, ਹੁਸ਼ਿਆਰਪੁਰ, ਗੁਰਦਾਸਪੁਰ, ਤਰਨਤਾਰਨ ਵਰਗੇ ਸ਼ਹਿਰਾਂ ਦੇ ਵਿੱਚ ਬੱਦਲਵਾਈ ਦੇਖਣ ਨੂੰ ਮਿਲੇਗੀ ਅਤੇ ਦੱਖਣੀ ਸ਼ਹਿਰਾਂ ਦੇ ਵਿੱਚ ਟੁੱਟਵੇਂ ਰੂਪ ਦੇ ਵਿੱਚ ਬੱਦਲਵਾਈ ਦੀ ਆਵਾਜਾਈ ਦੇਖਣ ਨੂੰ ਮਿਲੇਗੀ। ਉਸੇ ਤਰ੍ਹਾਂ ਹੀ ਮਾਹੌਲ ਰਿਹਾ। ਬਾਕੀ ਤੁਹਾਨੂੰ ਅਗਲੇ 2 ਦਿਨਾਂ ਦਾ ਮੌਸਮ ਵੀ ਦੱਸਦੇ ਹਾਂ ਵੀ ਕਿਸ ਤਰ੍ਹਾਂ ਦਾ ਰਹੇਗਾ। ਇਸ ਲਈ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਣਾ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਚਲੋ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਸੈਟਲਾਈਟ ਤਸਵੀਰਾਂ ਦੇਖੋ। ਤਸਵੀਰਾਂ ਵਿੱਚ ਸਾਫ਼-ਸਾਫ਼ ਨਜ਼ਰ ਆ ਰਿਹਾ ਕਿ ਉੱਤਰ ਪੱਛਮੀ ਇਲਾਕਿਆਂ ਦੇ ਵਿੱਚ ਇੱਕ ਤਗੜੀ ਬੱਦਲਵਾਈ ਆ ਜਿਹੜੀ ਉਹ ਦੇਖਣ ਨੂੰ ਮਿਲ ਰਹੀ ਹੈ ਤੇ ਉਹ ਹੌਲੀ-ਹੌਲੀ ਪੰਜਾਬ ਦੇ ਵੱਲ ਨੂੰ ਵੱਧਦੀ ਆ ਰਹੀ ਆ। ਜੇਕਰ ਕੱਲ੍ਹ ਦੇ ਮੌਸਮ ਦੀ ਗੱਲ ਕਰੀਏ ਤਾਂ ਕੱਲ੍ਹ ਨੂੰ ਵੀ ਆਪਾਂ ਨੂੰ ਬੱਦਲਵਾਈ ਦੀ ਆਵਾਜਾਈ ਦੇਖਣ ਨੂੰ ਮਿਲੇਗੀ ਪੰਜਾਬ ਦੇ ਵਿੱਚ, ਲੇਕਿਨ ਕੱਲ੍ਹ ਦੇ ਦਿਨ ਹਵਾਵਾਂ ਦੀ ਗਤੀ ਘੱਟ ਹੋਣ ਦੇ ਕਾਰਨ ਪੰਜਾਬ ਦੇ ਵਿੱਚ ਹੁਮਸ ਭਰਿਆ ਮਾਹੌਲ ਰਹੂਗਾ। ਭਾਵ ਟੈਂਪਰੇਚਰ ਦੇ ਵਿੱਚ ਹਲਕੀ ਫੁਲਕੀ ਗਿਰਾਵਟ ਦੇਖਣ ਨੂੰ ਮਿਲ ਸਕਦੀ ਹੈ। ਭਾਵ ਜਿਹੜੇ 35-36 ਦੇ ਟੈਂਪਰੇਚਰ ਨੇ ਉਹ 34 ਤੱਕ ਸਸਟੇਨ ਕਰ ਸਕਦੇ ਨੇ, ਲੇਕਿਨ ਹਵਾਵਾਂ ਦੀ ਗਤੀ ਘੱਟ ਹੋਣ ਦੇ ਕਾਰਨ ਅਤੇ ਇੱਕ ਤਰਫ ਤੋਂ ਹਵਾਵਾਂ ਨਹੀਂ ਚੱਲਣਗੀਆਂ, ਭਾਵ ਇਕੱਲੀ ਪੱਛਮੀ ਹਵਾਵਾਂ ਜਾਂ ਉੱਤਰੀ ਹਵਾਵਾਂ, ਦੱਖਣੀ ਹਵਾਵਾਂ ਨਹੀਂ ਚੱਲਣਗੀਆਂ, ਮਿਕਸ ਹੋ ਕੇ ਇਹ ਤਿੰਨੇ ਹਵਾਵਾਂ ਚੱਲਣਗੀਆਂ। ਹਵਾਵਾਂ ਦੀ ਗਤੀ ਵੀ ਘੱਟ ਹੋਵੇਗੀ, ਜਿਸ ਦੇ ਕਾਰਨ ਪੰਜਾਬ ਦੇ ਵਿੱਚ ਹੁਮਸ ਭਰਿਆ ਮਾਹੌਲ ਰਹੇਗਾ। ਜੇਕਰ ਇਹਨਾਂ ਬੱਦਲਾਂ ਦੀ ਗੱਲ ਕਰੀਏ ਤਾਂ ਬੱਦਲ ਜਿਹੜੇ ਕੱਲ੍ਹ ਦੇ ਦਿਨ ਪੰਜਾਬ ਦੇ ਉੱਤੇ ਕੋਈ ਜ਼ਿਆਦਾ ਪ੍ਰਭਾਵ ਨਹੀਂ ਪਾਉਣਗੇ, ਭਾਵ ਜਿਹੜੀ ਧੁੱਪ ਨੂੰ ਘਟਾ ਸਕਦੇ ਆ, ਭਾਵ ਮੱਧਮ ਰੂਪ ਦੇ ਵਿੱਚ ਪੰਜਾਬ ਦੇ ਵਿੱਚ ਧੁੱਪ ਦੇਖਣ ਨੂੰ ਮਿਲ ਸਕਦੀ ਆ। ਲੇਕਿਨ ਹਵਾਵਾਂ ਦੀ ਗਤੀ ਘੱਟ ਹੋਣ ਦੇ ਕਾਰਨ ਪਹਾੜੀ ਇਲਾਕਿਆਂ ਦੇ ਵਿੱਚ ਬੱਦਲਾਂ ਦੀ ਕਾਰਵਾਈ ਦਾ ਪੰਜਾਬ ਦੇ ਉੱਤੇ ਜ਼ਿਆਦਾ ਅਸਰ ਨਹੀਂ ਪਵੇਗਾ। ਜੇ ਪੱਛਮੀ ਹਵਾਵਾਂ ਚੱਲਦੀਆਂ ਤਾਂ ਠੰਡੀਆਂ ਸ਼ੀਤ ਹਵਾਵਾਂ ਪੰਜਾਬ ਦੇ ਵਿੱਚ ਵਗਣੀਆਂ ਸੀ, ਲੇਕਿਨ ਪੱਛਮੀ ਹਵਾਵਾਂ ਨਹੀਂ ਚੱਲਣਗੀਆਂ, ਉਹ ਮਿਕਸ ਹੋ ਕੇ ਹਵਾਵਾਂ ਦੀ ਗਤੀ ਵੀ ਘੱਟ ਹੋਵੇਗੀ, ਜਿਸ ਦੇ ਕਾਰਨ ਟੈਂਪਰੇਚਰ ਜ਼ਿਆਦਾ ਡਾਊਨ ਨਹੀਂ ਹੋਣਗੇ। ਸਿੱਧਾ ਕਹਿਣ ਦਾ ਭਾਵ ਆ ਕਿ ਵੈਸਟਰਨ ਡਿਸਟਰਬੈਂਸ ਦਾ ਪੰਜਾਬ ਦੇ ਉੱਤੇ ਕੁਛ ਜ਼ਿਆਦਾ ਅਸਰ ਨਹੀਂ ਹੋਵੇਗਾ, ਲੇਕਿਨ ਹਾਂ ਬੱਦਲਾਂ ਦੀ ਆਵਾਜਾਈ ਆਪਾਂ ਨੂੰ ਜ਼ਰੂਰ ਦੇਖਣ ਨੂੰ ਮਿਲੇਗੀ। ਜਿਵੇਂ ਸੰਘਣੇ ਰੂਪ ਦੇ ਵਿੱਚ ਜੇ ਬੱਦਲਾਂ ਦੀ ਗੱਲ ਕਰੀਏ ਤਾਂ ਪੰਜਾਬ ਦੇ ਉੱਤਰੀ ਇਲਾਕੇ ਦੇ ਵਿਚਕਾਰਲੇ ਇਲਾਕਿਆਂ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲਣਗੇ ਅਤੇ ਟੁੱਟਵੇਂ ਰੂਪ ਦੇ ਵਿੱਚ ਜਿਹੜੀ ਬੱਦਲਵਾਈ ਆ ਉਹ ਪੰਜਾਬ ਦੇ ਦੱਖਣੀ ਇਲਾਕਿਆਂ ਦੇ ਵਿੱਚ, ਭਾਵ ਆਵਾਜਾਈ ਵਗਦੀ ਰਹੇਗੀ, ਜਿਵੇਂ ਸੰਗਰੂਰ, ਮਾਨਸਾ ਵਰਗੇ ਸ਼ਹਿਰ, ਫਤਿਹਗੜ੍ਹ ਸਾਹਿਬ, ਰੂਪਨਗਰ ਵਰਗੇ ਸ਼ਹਿਰਾਂ ਦੇ ਵਿੱਚ ਆ ਜਿਹੜੀ ਟੁੱਟਵੇਂ ਰੂਪ ਦੇ ਵਿੱਚ ਆਪਾਂ ਨੂੰ ਬੱਦਲਵਾਈ ਦੇਖਣ ਨੂੰ ਮਿਲ ਸਕਦੀ ਆ। ਲੇਕਿਨ ਇਹਨਾਂ ਬੱਦਲਵਾਈ ਦਾ ਕੋਈ ਮੀਂਹਾਂ ਦੀਆਂ ਕਾਰਵਾਈਆਂ ਨਹੀਂ ਹੋਣਗੀਆਂ।
ਜੇਕਰ ਉੱਤਰੀ ਇਲਾਕਿਆਂ ਦੀ ਗੱਲ ਕਰੀਏ ਤਾਂ ਉਹਨਾਂ ਵਿੱਚ ਵੀ ਮੀਂਹਾਂ ਦੀਆਂ ਕਾਰਵਾਈਆਂ ਨਹੀਂ ਹੋਣਗੀਆਂ, ਜਿਹੜੀਆਂ ਵੱਡੀਆਂ ਕਾਰਵਾਈਆਂ ਨੇ ਉਹ ਪਹਾੜੀ ਇਲਾਕਿਆਂ ਦੇ ਵਿੱਚ ਹੀ ਦੇਖਣ ਨੂੰ ਮਿਲਣਗੀਆਂ। ਲੇਕਿਨ ਇਸ ਦਾ ਪ੍ਰਭਾਵ ਪੰਜਾਬ ਦੇ ਟੈਂਪਰੇਚਰ 'ਤੇ ਕੋਈ ਜ਼ਿਆਦਾ ਅਸਰ ਨਹੀਂ ਪਵੇਗਾ, ਉਲਟਾ ਟੈਂਪਰੇਚਰ ਵਧਣ ਦੇ ਚਾਂਸਸ ਜ਼ਿਆਦਾ ਨੇ, ਕਿਉਂਕਿ ਹਵਾਵਾਂ ਦੀ ਗਤੀ ਘੱਟ ਹੋਵੇਗੀ ਨਾ। ਮੈਂ ਵਾਰ-ਵਾਰ ਕਹਿ ਰਿਹਾ ਕਿ ਹਵਾਵਾਂ ਦੀ ਗਤੀ ਥੋੜ੍ਹੀ ਜਿਹੀ ਘੱਟ ਹੋਵੇਗੀ, ਜਿਸ ਦੇ ਕਾਰਨ ਹੁਮਸ ਭਰਿਆ ਮਾਹੌਲ ਬਣੂਗਾ, ਧਰਤੀ ਹੇਠਲੀ ਭੜਧਾ ਉੱਠੇਗੀ। ਅਗਲੇ 2 ਦਿਨਾਂ ਜਿਹੜਾ ਮੌਸਮ ਥੋੜ੍ਹਾ ਜਿਹਾ ਹੋਰ ਗਰਮ ਹੋਣ ਦੀ ਸੰਭਾਵਨਾ ਗੀ। ਬਾਕੀ ਪ੍ਰੀ ਮੌਨਸੂਨ ਦੇ ਸਿਸਟਮਾਂ ਦੀ ਤੁਹਾਨੂੰ ਟਾਈਮ ਟੂ ਟਾਈਮ ਜਾਣਕਾਰੀ ਦੇਵਾਂਗੇ। ਜਿਹੜੇ ਅਚਾਨਚੱਕ ਜਿਹੜੇ ਬੱਦਲ ਜਿਵੇਂ ਕਿ ਹੁਣ ਵੀ ਬਣੇ ਨੇ, ਪਹਾੜੀ ਇਲਾਕਿਆਂ ਦੇ ਵਿੱਚ ਬਣੇ ਨੇ, ਜਿਹੜੇ ਪੰਜਾਬ ਦੇ ਵਿੱਚ ਬਣਨੇ ਸ਼ੁਰੂ ਹੋਣਗੇ, ਉਹ ਵੀ ਤੁਹਾਨੂੰ ਡਿਟੇਲ ਦੇ ਵਿੱਚ ਪੂਰੀ ਜਾਣਕਾਰੀ ਦੇਵਾਂਗੇ। ਇਸ ਲਈ ਚੈਨਲ ਨਾਲ ਇਸੇ ਤਰ੍ਹਾਂ ਹੀ ਬਣੇ ਰਹਿਓ ਅਤੇ ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।